ਫਿਰੋਜ਼ਪੁਰ ਦੇ ਜ਼ੀਰਾ ਵਿੱਚ ਦਰਦਨਾਕ ਸੜਕੀ ਹਾਦਸਾ ਵਾਪਰਿਆ ਹੈ। ਮਿਲੀ ਜਾਣਕਾਰੀ ਅਨੁਸਾਰ ਸਿਮਰਜੀਤ ਕੌਰ ਪਤਨੀ ਚਾਨਣ ਸਿੰਘ ਵਾਸੀ ਪਿੰਡ ਨਵਾਂ ਜ਼ੀਰਾ, ਗੁਰਵਿੰਦਰ ਸਿੰਘ ਪੁੱਤਰ ਚਾਨਣ ਸਿੰਘ ਵਾਸੀ ਨਵਾਂ ਜ਼ੀਰਾ, ਜੋ ਮੱਖੂ ਤੋਂ ਜ਼ੀਰਾ ਨੂੰ ਆ ਰਹੇ ਸਨ, ਜਦ ਉਹ ਬਸਤੀ ਹਾਜ਼ੀਵਾਲੀ ਦੇ ਨਜ਼ਦੀਕ ਪਹੁੰਚੇ ਤਾਂ ਵਰਨਾ ਕਾਰ ਨੇ ਉਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਇਸ ਐਕਸੀਡੈਂਟ ਦੌਰਾਨ ਸਿਮਰਜੀਤ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਮੋਟਰਸਾਈਕਲ ਚਾਲਕ ਗੁਰਵਿੰਦਰ ਸਿੰਘ ਦੀ ਲੱਤ ਤੇ ਇੱਕ ਬਾਂਹ ਟੁੱਟ ਗਈ, ਜਿਸ ਨੂੰ ਜੀਰਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇੱਥੋਂ ਉਸ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦਾ ਸ਼ਿਕਾਰ ਹੋਏ ਦੋਨੇ ਮਾਂ ਪੁੱਤ ਸਨ, ਜੋ ਆਪਣੇ ਪੇਕੇ ਘਰ ਤੋਂ ਵਾਪਸ ਆਪਣੇ ਪਿੰਡ ਨਵਾਂ ਜ਼ੀਰਾ ਆ ਰਹੇ ਸਨ। ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਚਾਨਣ ਸਿੰਘ ਮੇਰਾ ਨਾਂ ਜੀ, ਪਿੰਡ ਨਵੇਂ ਜੀਰੇ ਰਹਿਣਾ ਜੀ। ਮੈਂ ਇੱਥੋਂ ਗਿਆ ਕਿ ਨਹੀਂ ਮਾਰੀ ਮਾਂ ਨੂੰ ਮਿਲ ਕੇ ਆਉਣਾ, ਚੋਲੇ ਗਿਆ ਡੇਢ ਸਾਲ ਪਿੱਛੋਂ ਆ, ਨਾਲ ਹੀ ਮੱਲੋਗਾ ਤੇ ਚੋਲਾ ਮਹੂ ਰੋਡ ਤੇ ਆ ਰਹੇ ਉਧਰੋਂ ਆਉਂਦੇ, ਪਤਾ ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਫੋਨ ਗਿਆ ਕੀ ਵੱਜਾ ਕੀ ਨਹੀਂ ਵੱਜਾਗਾ। ਚੋਰੀ ਥਾਂ ਤੇ ਡੈਥ ਹੋ ਗਈ ਮੁੰਡੇ ਦੇ, ਦੋ ਮੋਢਾ ਟੁੱਟ ਗਿਆ, ਲੱਤ ਦੋ ਥਾਂ ਟੁੱਟ ਗਈ ਆ।
ਮੌਕੇ ਤੇ ਐਂਬੂਲੈਂਸ ਵਗੈਰਾ ਪਹੁੰਚੀ?
ਉਹ ਚੱਕ ਕੇ ਲਿਆਈ ਐਂਬੂਲੈਂਸ, ਚੁੱਕ ਕੇ ਲਈ, ਆਪਣੀ ਕਿਹੜੀ ਚੱਕ ਕੇ ਲਿਆਈ ਆ ਜੀ।
ਜਿਹੜੀ ਸਰਕਾਰ ਵੱਲੋਂ ਐਸਐਸਐਫ ਜਿਹੜੀ ਬਣਾਈ ਗਈ ਹੈ, ਉਹ ਨਹੀਂ ਪਹੁੰਚੀ?
ਇਹਨਾਂ ਡਾਕਟਰਾਂ ਨੂੰ ਪਤਾ ਜੀ, ਮੈਨੂੰ ਨਹੀਂ ਪਤਾ, ਮੈਂ ਬਾਅਦ ਲੇਟ ਆਇਆ ਜੀ।
ਕਿੰਨੇ ਬੱਚੇ, ਕਿੰਨੇ ਪਰਿਵਾਰ ਦੇ?
ਦੋ ਮੁੰਡੇ ਜੀ, ਦੋ ਗੁੱਡੀਆਂ, ਇੱਕ ਗੁੱਡੀ ਵਿਆਹੀ, ਇੱਕ ਮੁੰਡਾ ਵਿਆਹਿਆ ਜੀ।
ਵੱਜੀ ਕੰਧ ਨਾਲ ਗੱਡੀ ਕੀ ਕਿੰਨੇ ਨਾਲ?
ਮੋਟਰਸਾਈਕਲ ਸੀ ਪਲੈਟੀਨਾ ਜੀ।
ਕਾਹਦੇ ਨਾਲ?
ਗੱਡੀ ਆਈ ਕੋਈ, ਇਹ ਨਹੀਂ ਪਤਾ ਮੈਨੂੰ ਗੱਡੀ ਕਿਹੜੀ ਆਈ, ਵਰਨਾ ਵਰਨਾ ਗੱਡੀ ਆਈ।
ਕੀ ਮੰਗ ਕੀ ਕਰਦੇ?
ਮੰਗ ਅਸੀਂ ਕੀ ਕਰਨੀ ਹੈ, ਸਾਡਾ ਜੀ ਰੋਣਾ, ਮੰਗ ਹੀ ਕਰਨੀ।
ਸਿੰਘ ਸਰਪੰਚ ਪਿੰਡ ਨਵਾਂ ਜੀਰਾ। ਜੋ ਅੱਜ ਐਕਸੀਡੈਂਟ ਹੋਇਆ ਮੇਰੇ ਪਿੰਡ ਦੇ ਬੰਦਿਆਂ ਦਾ ਹੋਇਆ ਜੀ। ਵਰਿੰਦਰ ਸਿੰਘ ਤੋਂ ਉਹਦੀ ਮਾਤਾ ਦਾ ਐਕਸੀਡੈਂਟ ਹੋਇਆ ਆ, ਜੋ ਕਿ ਉਹਨਾਂ ਦੀ ਮਾਤਾ ਦੀ ਡੈਥ ਹੋ ਗਈ ਆ ਤੇ ਵਰਿੰਦਰ ਸਿੰਘ ਕਾਫੀ ਸੀਰੀਅਸ ਹੈ ਤੇ ਉਹਨੂੰ ਜੀਰਾ ਹਸਪਤਾਲ ਤੋਂ ਰੈਫਰ ਕਰ ਦਿੱਤਾ ਗਿਆ ਆ।
ਜੀਰਾ ਹਸਪਤਾਲ ਦੇ ਵਿੱਚ ਬਾਹਰ ਖੜੇ ਆ। ਇੱਥੇ ਇੱਕ ਬੜੀ ਦੁਖਦਾਈ ਘਟਨਾ ਵਾਪਰੀ। ਬੀਬੀ ਦੀ ਇੱਕ ਦੀ ਮੌਤ ਹੋ ਗਈ ਤੇ ਨੌਜਵਾਨ ਦੇ ਇੱਕ ਲੱਤਾਂ ਟੁੱਟ ਗਈਆਂ ਤੇ ਸੜਕ ਦੇ ਵਿੱਚ ਐਕਸੀਡੈਂਟ ਹੋਇਆ। ਅੱਜ ਉਹ ਪਰਿਵਾਰ, ਗਰੀਬ ਪਰਿਵਾਰ ਕੁਰਲਾ ਰਿਹਾ ਤੇ ਇੱਥੇ ਅਸੀਂ ਦੋ ਘੰਟੇ ਤੋਂ ਖੜੇ ਆ ਮੌਜੂਦ। ਇੱਥੇ ਕੋਈ ਵੀ ਸੜਕ ਸੁਰੱਖਿਆ ਫੋਰਸ ਦਾ ਜਾਂ ਸਾਨੂੰ ਕੋਈ ਨਹੀਂ ਮਿਲਿਆ। ਦੋ ਘੰਟੇ ਬਾਅਦ ਐਂਬੂਲੈਂਸ ਮਿਲੀ ਹੈ ਤਾਂ ਹੁਣ ਤੋਰੀ ਆ ਤੇ ਉਹ ਮੁੰਡਾ ਜਿਹੜਾ ਜਿਹਦੇ ਸੱਟ ਵੱਜੀ ਬੜਾ ਕੁਰਲਾ ਰਿਹਾ ਸੀ। ਅਸੀਂ ਪਰਿਵਾਰ ਦੇ ਨਾਲ ਹਮਦਰਦੀ ਜਤਾਉਂਦੇ ਆ। ਪਰਿਵਾਰ ਦੇ ਨਾਲ ਜਿਹੜੀ ਜਥੇਬੰਦੀ ਆ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਕੋਈ ਵੀ ਮੁਸ਼- ਦੁੱਖ ਤਕਲੀਫ ਹੋਊਗੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਜੇ ਅਸੀਂ ਉਸ ਭੈਣ ਨੂੰ ਵਾਪਸ ਤਾਂ ਨਹੀਂ ਉਹਦੇ ਵਿੱਚ ਉਹਨੂੰ ਵਾਪਸ ਨਹੀਂ ਲਿਆ ਸਕਦੇ, ਪਰ ਇਹਦੇ ਨਾਲ ਜੋ ਵੀ ਜੋ ਵੀ ਸਾਡਾ ਜਦ ਸਾਡੀ ਮਦਦ ਹੋਊ, ਅਸੀਂ ਇਹਨਾਂ ਦੇ ਨਾਲ ਇਹਦੇ ਨਾਲ ਸਹਿਮਤ ਹਾਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਹਾਂਜੀ, ਸਾਡੇ ਕੋਲ ਤਕਰੀਬਨ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਦੋ ਐਕਸੀਡੈਂਟ ਕੇਸ ਐਮਰਜੈਂਸੀ ਦੇ ਵਿੱਚ ਆਏ ਸੀ। ਅ, ਇੱਕ ਲੇਡੀ ਸੀ ਜਿਹਦਾ ਨਾਮ ਸੀਗਾ ਸਿਮਰਨਜੀਤ ਕੌਰ ਤੇ ਇੱਕ ਲੜਕਾ ਸੀਗਾ ਜਿਹਦਾ ਨਾਮ ਸੀ ਗੁਰਵਿੰਦਰ ਸਿੰਘ। ਤੇ ਮੌਕੇ ਤੇ ਐਗਜ਼ਾਮਿਨ ਕਰਨ ਤੇ ਪਤਾ ਲੱਗਿਆ ਕਿ ਲੇਡੀ ਜਿਹੜੀ ਆਈ ਆ ਉਹ ਬ੍ਰੌਡ ਡੈਡ ਆਈ ਹੈ ਸਾਡੇ ਕੋਲ ਤੇ ਜਿਹੜਾ ਲੜਕਾ ਆਇਆ ਸੀ ਉਹ ਵੀ ਉਹਦੀ ਹਾਲਤ ਵੀ ਕਾਫੀ ਸੀਰੀਅਸ ਸੀ।
ਅ, ਲੜਕੀ ਨੂੰ ਤਾਂ ਅਸੀਂ ਪੁਲਿਸ ਇਨਫੋਰਮੇਸ਼ਨ ਭੇਜ ਕੇ ਦੋਨਾਂ ਦੀ ਤੇ ਲੜਕੇ ਨੂੰ ਅਸੀਂ ਮੌਕੇ ਸ਼ਿਫਟ ਕਰਵਾਤਾ ਤੇ ਲੜਕੇ ਨੂੰ ਅਸੀਂ ਅ, ਮੌਕੇ ਤੇ ਫਸਟ ਏਡ ਦੇ ਕੇ, ਫਲੂਇਡ ਵਗੈਰਾ ਸਟਾਰਟ ਕਰਕੇ, ਇੰਜੈਕਸ਼ਨ ਵਗੈਰਾ ਦੇ ਕੇ ਨਾਲ ਦੀ ਨਾਲ ਇੱਕ ਸੌ ਅੱਠ ਤੇ ਰੈਫਰ ਅ, ਫਰੀਦਕੋਟ ਕਰ ਦਿੱਤਾ ਗਿਆ ਹੈ ਤਾਂ ਕਿ ਉਹਦੀ ਜਾਨ ਬਚਾਈ ਜਾ ਸਕੇ।
ਕਿਸ ਜਗ੍ਹਾ ਦੇ ਸੀਗੇ ਰਹਿਣ ਵਾਲੇ?
ਇਹ ਨਵੇਂ ਜੀਰੇ ਦੇ ਰਹਿਣ ਵਾਲੇ ਸੀ ਜੀ। ਇਹਨਾਂ ਦਾ ਐਕਸੀਡੈਂਟ ਮਖੂ ਰੋਡ ਤੇ ਟਾਟਾ ਏਜੰਸੀ ਦੇ ਕੋਲ ਹੋਇਆ।